ਹੋ ਜੀ ਇਹ ਬੇਜਵਾਨ ਜਾਨਵਰ ਆ ਇਹਦੇ ਵੇਟ ਤੋਂ ਜ਼ਿਆਦਾ ਤਿੰਨ ਗੁਣਾ ਇਹਦੇ ਉੱਤੇ ਸਮਾਨ ਲੱਦਿਆ ਗਿਆ ਜਿਹੜਾ ਇੰਨਾ ਵਜਨ ਹੋਣ ਦੇ ਕਾਰਨ ਜਿਹੜਾ ਵਿਚਾਰਾ ਖਿੱਚ ਨਹੀਂ ਪਾਇਆ ਤੇ ਇੱਥੇ ਆ ਕੇ ਆਪਣਾ ਦਮ ਤੋੜ ਗਿਆ ਖਾਦੀਆਂ ਬੋਰੀਆਂ ਸੀਗੀਆਂ ਕਾਫੀ ਬੋਰੀਆਂ ਹੀ ਜਿਹਦਾ ਵੇਟ ਜ਼ਿਆਦਾ ਹੁੰਦਾ ਵਾ ਮੈਂ ਇਹ ਚੀਜ਼ ਦੀ ਸਰਕਾਰਾਂ ਦੇਗੇ ਅਪੀਲ ਕਰਦਾ ਕਿ ਜਿਹੜੇ ਰੇੜਾ ਚਾਲ ਗਏ ਗਿਆ ਉਹਨਾਂ ਦਾ ਵੀ ਕੋਈ ਸਿਸਟਮ ਬਣਾਉਣ ਉਦਾਂ ਦਾ ਕਿ ਇਹਦੇ ਉਮ ਬਦਲ ਕਹਿੰਦਾ ਕਿ ਕੋਈ ਕੁਇੰਟਲ ਜਾਂ ਡੇਢ ਕੁਇੰਟਲ ਇਹਦੇ ਵੱਧ ਜਿਹੜਾ ਵਾ ਇਹ ਬੇਜਵਾਨ ਜਿਹੜਾ ਜਾਨਵਰ ਆ ਇਹਦੇ ਉੱਤੇ ਭਾਰ ਨਾ ਪਾਣ ਕਿਉਂਕਿ ਇਹ ਵੀ ਇੱਕ ਸਾਡੀਆਂ ਹੀ ਰੂਹਾਂ ਵਾਂ ਜਿਹੜੀਆਂ ਅੱਜ ਵਲੇ ਇਥੇ ਜਾਨਵਰਾਂ ਦੇ ਕੋਈ ਰੂਪ ਚ ਆਉਂਦੇ ਆ ਤੇ ਕੋਈ ਕੁੱਤੇ ਦੇ ਰੂਪ ਚ ਆਉਂਦੇ ਆ ਜਾਂ ਜਿੱਦਾਂ ਵਿਆਂ ਹੈ ਤੇ ਇੱਕ ਇਹ ਵੀ ਰੂਹ ਹੀ ਆ ਪਰ ਬੜੀ ਦਰਦਦਾਰ ਜੀ ਦੀ ਵਿਚਾਰੇ ਦੀ ਮੌਤ ਹੋਈ ਆ ਤੇ ਅਸੀਂ ਤੇ ਇਹੋ ਹੀ ਸਰਕਾਰਾਂ ਨੂੰ ਕਹਿੰਦੇ ਆ ਕਿ ਇਹਨਾਂ ਉੱਤੇ ਵੀ ਥੋੜੀ ਜੀ ਨਕੇਲ ਕਸਣ ਕਿ ਜਿਹੜਾ ਉਹ ਜਾਨਵਰ ਆ ਜਿਹੜਾ ਜਾਂ ਜਾਨਵਰ ਕੋਈ ਕੰਮ ਲੈ ਰਿਆ ਵਾ ਤੇ ਉਹਦੇ ਉੱਤੇ ਕੋਈ ਜਿਹੜਾ ਪਾ ਰਿਆ ਉਹਨਾਂ ਕੀ ਪਾਵੇ ਉਹਨੂੰ ਇਹ ਨਾ ਸਮਝੇ ਕਿ ਇਹ ਟਰੱਕ ਆ ਜਾਂ ਟਰੈਲਾ ਵਾ ਕਿ ਇਹ ਟਰੱਕ ਜਿੰਨਾ ਲੋਡ ਜਾਂ ਚਟੇ ਹਾਥੀ ਜਿੰਨਾ ਲੋਡ ਆ ਜਿਹੜਾ ਇੱਕ ਰੇੜੇ ਦੇ ਉੱਤੇ ਪਾ ਗਏ ਉਹ ਜਾਨਵਰ ਨੂੰ ਖਿਜਦੇ ਨੇ ਔਰ ਜਾਨਵਰ ਦਾ ਵਿਚਾਰਾ ਮਜਬੂਰੀ ਨਾਲ ਆਪਣੇ ਤੁਰਿਆ ਵਾ ਪਰ ਉਹਨੂੰ ਅੰਦਰੋਂ ਅੰਦਰ ਕੀ ਤਕਲੀਫ ਹੋਉਂਦੀ ਆ ਉਹ ਬੇਜਮਾਨ ਜਾਨਵਰ ਉਹ ਦੱਸ ਨਹੀਂ ਸਕਦਾ ਇਸ ਕਰਕੇ ਮੈਂ ਅਪੀਲ ਕਰਦਾ ਦੁਬਾਰਾ ਸਰਕਾਰਾਂ ਦੇ ਕੇ ਕਿ ਇਹ ਜਿਹੜੇ ਜਾਨਵਰ ਆ ਇਹਨਾਂ ਦੇ ਉੱਤੇ ਵੇਟ ਓਨਾ ਕੀ ਪਾਓ ਇਹਨਾਂ ਦਾ ਕੋਈ ਲਾਇਸੈਂਸ ਬਣਾਓ ਜਿਹੜੇ ਬੇਜਮਾਨ ਜਾਨਵਰਾਂ ਕੋਲੋਂ ਕੰਮ ਲੈਂਦੇ ਨੇ ਕਿ ਜਿਹੜਾ ਭਾਰ ਆ ਜਿਹੜਾ ਲਿਮਟ ਤੋਂ ਵੱਧ ਹੋਵੇ ਇਹਨਾਂ ਦਾ ਚਲਾਨ ਜਾਂ ਫਿਰ ਇਹਨਾਂ ਉੱਤੇ ਕੋਈ ਇਹੋ ਜਿਹੀ ਸਜ਼ਾ ਲਾਓ ਕਿ ਕੱਲ ਨੂੰ ਇਹਨਾਂ ਨੂੰ ਜਿਹੜਾ ਕਾਨੂੰਨ ਸਜ਼ਾ ਦੇ ਸਕੇ ਜਿਆਦਾ ਪੇੜ ਚੁੱਕਣ ਨੂੰ ਆ ਜਾਂਦਾ ਬਿਲਕੁਲ ਜੀ ਵੇਟ ਜ਼ਿਆਦਾ ਸੀਗਾ ਤੇ ਜਾਨਵਰ ਵਿਚਾਰਾ ਮਾੜਾ ਵਾ ਤੇ 9 ਕੁਇੰਟਲ ਵੇਟ ਆ ਜੀ 9 ਕੁਇੰਟਲ ਆਪਣੇ ਕੋਲ ਖਾਧੀਆਂ ਬੋਰੀਆਂ ਸੀਗੀਆਂ ਮੇਰਾ ਖਿਆਲ ਆ ਕੁਝ ਖਿਲਰਿਆ ਪਿਆ ਇੱਥੇ ਤੇ 9 ਕੁਇੰਟਲ ਜਿਹੜਾ weight ਆ 20 ਬੋਰੀਆਂ ਹੀ ਤਾਂ 45 ਕਿਲੋ ਪਾੜ ਗਏ ਹਾਂ ਜੀ ਤੇ ਚਲੋ ਜੋ ਵੀ ਹੈਗਾ ਜੀ ਤੁਸੀਂ ਵੇਖੋ ਆਪਣੇ ਮੂੰਹ ਕਹਿ ਰਹੇ ਹੋ 20 ਕੁਇੰਟਲ weight ਸੀਗਾ ਜਿਹੜਾ 9 ਕੁਇੰਟਲ weight ਵੀ ਜਿਹੜਾ ਬਹੁਤ ਜ਼ਿਆਦਾ weight ਹੁੰਦਾ ਵਾ ਕਿਉਂਕਿ ਇਹ ਕੋਈ ਮਸ਼ੀਨਰੀ ਤੇ ਨਹੀਂ ਆ ਇਹ ਵੀ ਤਾਂ ਇੱਕ ਜਾਨਵਰੀ ਆ ਕਿ ਜੇ ਮੈਂ ਮੰਨਦਾ ਇਹ ਚੀਜ਼ ਨੂੰ ਕਿ ਇਹ ਗਰੀਬ ਬੰਦਾ ਵਾ ਚਲੋ ਇਹਨੂੰ ਵੀ ਵਿਚਾਰੇ ਨੂੰ ਸੱਟ ਪਈ ਆ 40-50 ਹਜ਼ਾਰ ਰੁਪਏ ਦਾ ਉਹਦਾ ਵੀ ਘੋੜਾ ਹੋਏਗਾ ਠੀਕ ਆ ਨਾ ਪਰ ਇਹ ਇਹਨੂੰ ਜੇ ਲੌਂਗ ਟਾਈਮ ਉਹਨੇ ਚਲਾਉਣਾ ਜਾਂ ਕਦਾਂ ਵੀ ਕਰਦਾ ਉਹਦੀ ਉਸ ਹਾਬ ਨਾਲ ਉਹਦੀ ਸੇਵਾ ਕੀਤੀ ਜਾਵੇ ਫੇਰ ਇਹ ਚੱਲਦਾ ਪਰ 9 ਕੁਇੰਟਲ ਵੇਟ ਵੀ ਜਿਹੜਾ ਘੋੜੇ ਦਾ ਮਾਲਕ ਕਹਿੰਦਿਆ ਵਾ ਕਿ ਬਹੁਤ ਜ਼ਿਆਦਾ ਵੇਟ ਆ 9 ਕੁਇੰਟਲ ਤੋਂ ਮਤਲਬ ਇੱਕ ਗੱਡੀ ਦਾ ਜਿਹੜਾ ਛੋਟੇ ਹਾਤੀ ਦਾ ਜਿਹੜਾ ਵੇਟ ਹੁੰਦਾ ਵਾ ਕਿਉਂਕਿ ਜਿਹੜਾ ਛੋਟੇ ਹਾਤੀ ਦੇ ਉੱਤੇ ਪਾਥ ਆ 8 ਜਾਂ 7 ਕੁਇੰਟਲ ਖਾਦ 8 ਕੁਇੰਟਲ ਵੇਟ ਪਾਸ ਆ ਤੇ ਜਿਹੜਾ 9 ਕੁਇੰਟਲ ਵੇਟ ਹੈ ਖਜਰ ਦੀ ਉਤੇ ਪਾ ਦੇਣਾ ਕਿ ਪੈਸਿਆਂ ਦੇ لالچ ਪਿੱਛੇ ਉਹ ਬਿਲਕੁਲ ਗਲਤ ਹੈ ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਇਹਦੇ ਬਾਰੇ ਕੋਈ ਧਿਆਨ ਦੇਣ ਜੈ ਹਿੰਦ ਜੈ ਭਾਰਤ